ਸਤਿ ਸ਼੍ਰੀ ਅਕਾਲ ਜੀ, ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Newsguru Punjab ਦੇ ਉੱਤੇ। ਅੱਜ ਦੀਆਂ ਵੱਡੀਆਂ ਖਬਰਾਂ ਪੇਸ਼ ਕਰਨ ਲੱਗੇ ਹਾਂ ਜੀ। ਸਭ ਤੋਂ ਪਹਿਲੀ ਵੱਡੀ ਖਬਰ ਉੱਤੇ ਚਾਨਣਾ ਵੀ ਪਾਵਾਂਗੇ, ਬੁਢਾਪਾ ਪੈਨਸ਼ਨ ਮੋੜਨੀ ਪਵੇਗੀ ਜੀ ਵਾਪਸ। ਬਜ਼ੁਰਗਾਂ ਨੂੰ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਿਨ੍ਹਾਂ ਬਜ਼ੁਰਗਾਂ ਨੂੰ ਪੈਨਸ਼ਨ ਮਿਲਦੀ ਹੈ, ਬੁਢਾਪਾ ਪੈਨਸ਼ਨ, ਉਹਨਾਂ ਦੀ ਜਿਹੜੀ ਉਹ ਪੈਨਸ਼ਨ ਹੈ ਉਹ ਮੋੜਨੀ ਪੈ ਸਕਦੀ ਹੈ। ਆਖਰਕਾਰ ਕਿਉਂ? ਇਹ ਸਾਰੀ ਡਿਟੇਲ ਇਸ ਵੀਡੀਓ ਦੇ ਵਿੱਚ ਹੈ। ਚਲੋ ਚੱਲਾਂ ਮੇਨ ਅਪਡੇਟ ਦੇ ਉੱਤੇ ਜੀ। ਸਭ ਤੋਂ ਪਹਿਲੀ ਵੱਡੀ ਖਬਰ ਜੀ, ਮਸ਼ਹੂਰ ਪੰਜਾਬੀ ਗਾਇਕਾ ਦਾ ਲੋਕਾਂ ਨੇ ਉਡਾਇਆ ਜੀ ਮਜ਼ਾਕ, ਬੋਲੇ ਗਾਣਾ ਗਾ ਰਹੀ ਹੈ ਜਾਂ ਵੈਣ ਪਾ ਰਹੀ ਹੈ। ਪੰਜਾਬ ਦੀ ਮਸ਼ਹੂਰ ਗਾਇਕਾ ਤੇ ਅਖਾੜਿਆਂ ਦੀ ਰਾਣੀ ਜਸਵਿੰਦਰ ਬਰਾੜ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ ਨੇ। ਉਹ ਲੰਮੇ ਸਮੇਂ ਤੋਂ ਜਿਹੜਾ ਗਾਇਕੀ ਦੇ ਵਿੱਚ ਪ੍ਰਸ਼ੰਸਾ ਦਾ ਮਨੋਰੰਜਨ ਕਰਦੇ ਆ ਰਹੇ ਨੇ। ਦੱਸ ਦਈਏ, ਗਾਇਕਾ ਦਾ ਸੋਸ਼ਲ ਮੀਡੀਆ ਉੱਪਰ ਇੱਕ ਅਜਿਹਾ ਵੀਡੀਓ ਵਾਇਰਲ ਹੋ ਰਿਹਾ ਹੈ ਜਿਸ 'ਚ ਉਹ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਹੈ। ਇਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਨਿਹੰਗ ਸਿੰਘਾਂ ਨੇ ਤਲਵਾਰਾਂ ਨਾਲ ਹਮਲਾ ਕਰਕੇ ਪਿਓ ਨੂੰ ਮੌਤ ਦੇ ਘਾਟ ਉਤਾਰਿਆ, ਪੁੱਤਰ ਨੂੰ ਜ਼ਖਮੀ ਕਰ ਦਿੱਤਾ। ਤਰਨਤਾਰਨ ਦੇ ਕਸਬਾ ਪੱਟੀ ਵਿੱਚ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਨਿਹੰਗ ਬਾਬੇ ਵਿੱਚ ਆਏ ਪੰਜ ਵਿਅਕਤੀਆਂ ਨੇ ਘਰ ਵਿੱਚ ਵੜ ਕੇ ਪਿਓ ਪੁੱਤਰ ਉੱਤੇ ਤਲਵਾਰਾਂ ਨਾਲ ਜਾਨਲੇਵਾ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ ਪਿਓ ਦੀ ਮੌਤ ਹੋ ਗਈ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਕੈਨੇਡਾ ਵਿੱਚ ਪੰਜਾਬੀਆਂ ਦੇ ਨਾਮ ਤੇ ਲੱਗਿਆ ਜੀ ਵੱਡਾ ਧੱਬਾ, ਪਗੜੀ ਵਾਲੇ ਸਾਈਨ ਬੋਰਡ ਨਮੋਸ਼ੀ ਕਾਰਨ ਬਣੇ ਨੇ ਜੀ। ਟੋਰਾਂਟੋ ਨੇੜਲੇ ਵੱਡੇ ਬਸ਼ਾਂਗਾ ਬੀਚ ਤੇ ਭਾਰਤੀ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਮਲ ਤੇ ਮੂਤਰ ਕਰਦੇ ਹੋਏ ਦੀ ਵੀਡੀਓ ਕੈਨੇਡਾ ਦੇ ਨੈਸ਼ਨਲ ਮੀਡੀਆ ਵਿੱਚ ਨਸ਼ਰ ਹੋਈ ਹੈ ਜੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਸਾਹਮਣੇ ਹੈ ਜੀ, ਸੁਰੱਖਿਆ ਦਸਤੇ ਬੰਬ ਲੱਭਣੇ ਰਹੇ, ਪਿੰਡ ਵਾਸੀ ਬਾਬੇ ਦਾ ਲੰਗਰ ਵੰਡਦੇ ਰਹੇ। ਅਫਵਾਹ ਨਿਕਲੀ ਹੈ ਜੀ, ਭਗਤ ਕੀ ਕੋਠੀ ਐਕਸਪ੍ਰੈਸ 'ਚ ਬੰਬ ਰੱਖੇ ਹੋਣ ਦੀ ਖਬਰ ਮਿਲੀ ਸੀ। ਜੰਮੂ ਤਵੀ ਤੋਂ ਜੋਧਪੁਰ ਜਾਣ ਵਾਲੀ ਭਗਤ ਕੀ ਕੋਠੀ ਐਕਸਪ੍ਰੈਸ ਵਿੱਚ ਤੜਕੇ ਬੰਬ ਰੱਖੇ ਹੋਣ ਦੀ ਖਬਰ ਪੁਲਿਸ ਨੂੰ ਅਤੇ ਸੁਰੱਖਿਆ ਬਲਾਂ ਦੇ ਕਰੀਬ ਸਾਢੇ ਛੇ ਘੰਟੇ ਚੱਲੇ ਸਰਚ ਆਪਰੇਸ਼ਨ ਵਿੱਚੋਂ ਕੋਈ ਅਫਵਾਹ ਹੀ ਨਿਕਲੀ ਹੈ। ਭਾਵੇਂ ਜ਼ਿਆਦਾਤਰ ਪੁਲਿਸ ਅਧਿਕਾਰੀਆਂ ਨੂੰ ਪਹਿਲਾਂ ਹੀ ਇਹ ਜਿਹੀ ਸੰਭਾਵਨਾ ਸੀ, ਪਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਵਚਨਬੱਧ ਸੁਰੱਖਿਆ ਫੋਰਸ ਕਿਸੇ ਕਿਸਮ ਦਾ ਰਿਸਕ ਲੈਣ ਨੂੰ ਤਿਆਰ ਨਹੀਂ ਸੀ। ਇਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਡੌਂਕੀ ਲਗਾ ਕੇ ਅਮਰੀਕਾ ਭੇਜਿਆ ਸੀ ਜੀ ਜਵਾਨ ਪੁੱਤ, ਸੱਤ ਸਾਲਾਂ ਤੋਂ ਨਹੀਂ ਮਿਲੀ ਹੈ ਜੀ ਕੋਈ ਖਬਰ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪੰਜਾਬ ਦੇ ਜ਼ਿਆਦਾਤਰ ਨੌਜਵਾਨਾਂ ਦੀ ਇੱਛਾ ਵਿਦੇਸ਼ ਜਾਣ ਦੀ ਹੈ, ਪਰ ਉਹ ਕੁਝ ਵੀ ਕਰਨ ਦੇ ਲਈ ਤਿਆਰ ਨਹੀਂ ਜਾਂਦੇ, ਕਿਸੇ ਵੀ ਤਰੀਕੇ ਨਾਲ ਵਿਦੇਸ਼ ਜਾਣਾ ਚਾਹੁੰਦੇ ਨੇ। ਅਜਿਹਾ ਇੱਕ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ, ਜਿੱਥੇ ਡੌਂਕੀ ਲਗਾ ਕੇ ਬਾਈ ਸਾਲਾਂ ਦਾ ਨੌਜਵਾਨ ਗੁਰਦੀਪ ਸਿੰਘ ਅਮਰੀਕਾ ਗਿਆ ਸੀ, ਜਿਸ ਦਾ ਸੱਤ ਸਾਲ ਲੰਘੇ ਜਾਣ ਤੋਂ ਬਾਅਦ ਵੀ ਆਪਣੇ ਪਰਿਵਾਰ ਨਾਲ ਸੰਪਰਕ ਨਹੀਂ ਹੋ ਸਕਿਆ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਸਰਹੰਦ ਪਟਿਆਲਾ ਸੜਕ ਨੂੰ ਚੌੜਾ ਕਰਨ ਲਈ ਸੱਤ ਹਜ਼ਾਰ ਤੋਂ ਵੱਧ ਦਰਖਤ ਕੱਟਣ ਦੀ ਯੋਜਨਾ ਤੇ ਐਨ ਜੀ ਟੀ ਵੱਲੋਂ ਪੰਜਾਬ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ।
ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਸਰਹੰਦ ਪਟਿਆਲਾ ਸੜਕ ਤੇ ਬਾਈ ਕਿਲੋਮੀਟਰ ਦੇ ਹਿੱਸੇ ਨੂੰ ਚਹੁੰਮਾਰਗੀਕਰਨ ਦੇ ਹਿੱਸੇ ਵਜੋਂ ਤਿਹੱਤਰ ਸੌ ਬਾਨਵੇਂ ਪੂਰੀ ਤਰ੍ਹਾਂ ਵਧੇ ਹੋਏ ਦਰਖਤ ਅਤੇ ਲਗਭਗ ਵੀਹ ਹਜ਼ਾਰ ਦਰਮਿਆਨੇ ਆਕਾਰ ਦੇ ਦਰਖਤਾਂ ਨੂੰ ਕੱਟਣ ਦੀ ਯੋਜਨਾ ਤੇ ਪੰਜਾਬ ਸਰਕਾਰ ਨੂੰ ਨੋਟਿਸ ਵੀ ਜਾਰੀ ਹੋ ਚੁੱਕਿਆ ਜੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਮੋਬਾਈਲ ਚੋਰੀ ਕਰਕੇ ਚੋਰ ਨੇ ਚੱਲਦੀ ਟ੍ਰੇਨ 'ਚੋਂ ਮਾਰੀ ਹੈ ਜੀ ਛਾਲ, ਛੱਪੜ 'ਚ ਡਿੱਗਣ ਕਾਰਨ ਲੋਕਾਂ ਨੇ ਫੜ ਕੇ ਕੁੱਟਿਆ। ਜਲਾਲਾਬਾਦ ਵਿੱਚ ਰੇਲਵੇ ਫਾਟਕ ਦੇ ਨੇੜੇ ਦੇ ਇੱਕ ਚੋਰ ਨੇ ਟ੍ਰੇਨ ਵਿੱਚੋਂ ਕਿਸੇ ਸ਼ਖਸ ਦਾ ਮੋਬਾਈਲ ਚੋਰੀ ਕਰਕੇ ਚੱਲਦੀ ਗੱਡੀ ਤੋਂ ਛਾਲ ਮਾਰ ਦਿੱਤੀ, ਪਰ ਚੋਰ ਦੀ ਬੁਰੀ ਕਿਸਮਤ ਸੀ ਕਿ ਉਹ ਛਲਾਂਗ ਲਗਾਉਣ ਤੋਂ ਬਾਅਦ ਛੱਪੜ ਵਿੱਚ ਡਿੱਗ ਗਿਆ। ਘਟਨਾ ਸਥਾਨ ਉੱਤੇ ਵੱਡੀ ਗਿਣਤੀ ਵਿੱਚ ਲੋਕ ਇਕੱਠੇ ਹੋ ਗਏ, ਜਿਨ੍ਹਾਂ ਨੇ ਛੱਪੜ ਵਿੱਚੋਂ ਚੋਰ ਨੂੰ ਬਾਹਰ ਕੱਢ ਕੇ ਉਸ ਦੀ ਚੰਗੀ ਤਰ੍ਹਾਂ ਕੁੱਟਮਾਰ ਵੀ ਕੀਤੀ ਹੈ ਤੇ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਪੱਚੀ ਸੌ ਕਰੋੜ ਰੁਪਏ ਦੀ ਪੰਜਾਹ ਏਕੜ ਜ਼ਮੀਨ ਦਾ ਮੁਫਤ 'ਚ ਸੀ ਐਲ ਯੂ ਮਿਲੀ ਭੁਗਤ ਨਾਲ ਪੰਚਾਇਤੀ ਜ਼ਮੀਨ ਵਾਟਰ ਪਾਰਕ ਲਈ ਲੀਜ਼ ਤੇ ਦਿੱਤੀ ਹੈ। ਇਹ ਵੱਡੀ ਖਬਰ ਹੈ ਜੀ, ਪੱਚੀ ਸੌ ਕਰੋੜ ਰੁਪਏ ਦੀ ਜਿੱਥੇ ਪੰਜਾਹ ਜ਼ਮੀਨ ਦਾ ਮੁਫਤ ਸੀ ਐਲ ਯੂ ਮਿਲੀ ਭੁਗਤਾਨ ਪੰਚਾਇਤੀ ਜ਼ਮੀਨ ਨੂੰ ਲੈ ਕੇ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਇੰਗਲੈਂਡ ਜੇਲ੍ਹ ਚੋਂ ਸਜ਼ਾ ਪੂਰੀ ਕਰ ਚੁੱਕਿਆ ਨੌਜਵਾਨ, ਮਾਪਿਆਂ ਨੇ ਸਰਕਾਰ ਤੋਂ ਮਦਦ ਦੀ ਕੀਤੀ ਹੈ ਜੀ ਅਪੀਲ। ਮਾਪਿਆਂ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਪੁੱਤਰ ਆਪਣੇ ਪੈਰਾਂ ਤੇ ਖੜ੍ਹਾ ਹੋ ਕੇ ਚੰਗੀ ਜ਼ਿੰਦਗੀ ਜਿਉਣ ਦੇ ਕਾਬਲ ਬਣੇ। ਇਸ ਲਈ ਪੰਜਾਬ ਦੇ ਜ਼ਿਆਦਾਤਰ ਮਾਪੇ ਕਰਜ਼ਾ ਚੁੱਕ ਕੇ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜ ਦਿੰਦੇ ਨੇ, ਪਰ ਜਦੋਂ ਉਹਨਾਂ ਦੇ ਬੱਚੇ ਵਿਦੇਸ਼ਾਂ 'ਚ ਕਿਸੇ ਮੁਸੀਬਤ 'ਚ ਫਸ ਜਾਂਦੇ ਨੇ ਤਾਂ ਮਾਪਿਆਂ ਦੀ ਜ਼ਿੰਦਗੀ ਕਮਜ਼ੋਰ ਹੋ ਜਾਂਦੀ ਹੈ। ਮਾਪੇ ਆਪਣੇ ਬੱਚਿਆਂ ਨੂੰ ਮੁਸੀਬਤ ਵਿੱਚੋਂ ਕੱਢਣ ਲਈ ਬਹੁਤ ਯਤਨ ਕਰਦੇ ਨੇ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਮੁੱਖ ਮੰਤਰੀ ਨੇ ਦਬਕੇ ਨਾਲ ਕਸੀ ਪੁਲਿਸ ਦੀ ਚੂੜੀ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਬਠਿੰਡਾ ਪ੍ਰਸ਼ਾਸਨ ਦੀ ਚੂੜੀ ਕਸਣ ਤੋਂ ਬਾਅਦ ਗੁੰਡਾ ਟੈਕਸ ਦੀ ਵਸੂਲੀ ਦੇ ਮਾਮਲੇ 'ਚ ਘੋੜੇ ਵੇਚ ਕੇ ਸੁੱਤੀ ਪੁਲਿਸ ਦੀ ਆਖਰਕਾਰ ਇੱਕ ਮਹੀਨੇ ਬਾਅਦ ਜਾਗ ਖੁੱਲ੍ਹ ਚੁੱਕੀ ਹੈ, ਜਦੋਂ ਕਿ ਇਸ ਤੋਂ ਪਹਿਲਾਂ ਪੁਲਿਸ ਅਧਿਕਾਰੀ ਪੱਲਾ ਝਾੜਦੇ ਰਹੇ ਆ ਸੀ। ਇਸ ਤੋਂ ਬਾਅਦ ਅਗਲੀ ਵੱਡੀ ਖਬਰ ਸਾਹਮਣੇ ਆ ਜੀ, ਸਰਬਜੋਤ ਸਿੰਘ ਬਣਨਾ ਚਾਹੁੰਦਾ ਸੀ ਜੀ ਫੁੱਟਬਾਲਰ, ਬਣ ਗਿਆ ਜੀ ਸ਼ੂਟਰ। ਤੇਰਾਂ ਸਾਲ ਦੀ ਉਮਰ 'ਚ ਅਚਾਨਕ ਬਦਲਿਆ ਮਨ। ਹਰ ਖਿਡਾਰੀ ਦਾ ਸੁਪਨਾ ਆਪਣੇ ਕਰੀਅਰ ਵਿੱਚ ਓਲੰਪਿਕ ਤਗਮਾ ਜਿੱਤਣਾ ਹੁੰਦਾ ਹੈ। ਕਈ ਖਿਡਾਰੀ ਇਸ ਵਿੱਚ ਸਫਲ ਹੁੰਦੇ ਨੇ, ਜਦੋਂ ਕਿ ਕਈ ਖਿਡਾਰੀ ਨਿਰਾਸ਼ ਮਹਿਸੂਸ ਕਰਦੇ ਨੇ। ਭਾਰਤੀ ਨਿਸ਼ਾਨੇਬਾਜ਼ ਸਰਬਜੋਤ ਸਿੰਘ ਉਹਨਾਂ ਖਿਡਾਰੀਆਂ 'ਚੋਂ ਇੱਕ ਹੈ ਜਿਨ੍ਹਾਂ ਨੇ ਆਪਣਾ ਸੁਪਨਾ ਪੂਰਾ ਕੀਤਾ ਹੈ। ਸਰਬਜੋਤ ਸਿੰਘ ਮਨੂ ਭਾਸਕਰ ਨਾਲ ਮਿਲ ਕੇ ਮੰਗਲਵਾਰ ਨੂੰ ਦਸ metre air pistol mixed team ਮੁਕਾਬਲੇ ਵਿੱਚ ਕਾਂਸੀ ਤਗਮਾ ਜਿੱਤਿਆ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਖੰਨਾ 'ਚ ਪੋਤੇ ਦੇ ਕਤਲ ਦਾ ਇਨਸਾਫ ਲੈਣ ਲਈ ਬਜ਼ੁਰਗ ਦਾਦੀ ਨੇ ਐਸਐਸਪੀ ਦਫ਼ਤਰ ਬਾਹਰ ਲਾਇਆ ਜੀ ਧਰਨਾ। ਖੰਨਾ ਵਿੱਚ ਪੋਤੇ ਦੇ ਕਤਲ ਦਾ ਇਨਸਾਫ ਲੈਣ ਲਈ ਦੇਰ ਰਾਤ ਤੱਕ ਬਜ਼ੁਰਗ ਦਾਦੀ ਆਪਣੇ ਪਰਿਵਾਰ ਵਾਲਿਆਂ ਨਾਲ ਸੰਗ ਐਸਐਸਪੀ ਦਫ਼ਤਰ ਬਾਹਰ ਧਰਨਾ ਲਗਾ ਕੇ ਬੈਠ ਰਹੀ। ਰਾਤ ਦਸ ਵਜੇ ਦੇ ਕਰੀਬ ਜਦੋਂ ਧਰਨਾਕਾਰੀਆਂ ਨੇ ਇੱਥੋਂ ਪੱਕਾ ਮੋਰਚਾ ਲਾਉਣ ਦੀ ਤਿਆਰੀ ਕੀਤੀ ਤਾਂ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਡੀਐਸਪੀ ਅਤੇ ਤਿੰਨ ਥਾਣਿਆਂ ਦੇ ਮੁਖੀ ਇੱਥੇ ਪੁੱਜ ਗਏ। ਉਹਨਾਂ ਵੱਲੋਂ ਪਿੰਡ ਦੇ ਮੋਹਤਬਰ ਬੰਦੇ ਬੁਲਾ ਕੇ ਮੁਸ਼ਕਲ ਨਾਲ ਧਰਨਾ ਹਟਾਇਆ ਤੇ ਪਰਿਵਾਰ ਤੋਂ ਕਾਤਲ ਨੂੰ ਫੜਨ ਦੇ ਦੋ ਦਿਨਾਂ ਦਾ ਸਮਾਂ ਵੀ ਮੰਗਿਆ।
ਮੁਖਤਿਆਰ ਕੌਰ ਨੇ ਦੱਸਿਆ ਕਿ ਉਸਦੇ ਨੌਜਵਾਨ ਪੋਤੇ ਗੁਰਦੀਪ ਸਿੰਘ ਮਾਣਾ ਦਾ ਤੇਈ ਜੂਨ ਨੂੰ ਕਤਲ ਕਰ ਦਿੱਤਾ ਗਿਆ ਸੀ। ਪਿੰਡ ਦੇ ਵਸਨੀਕ ਅਤੇ ਪੰਜਾਬੀ ਗਾਇਕ ਕੁਲਦੀਪ ਸਿੰਘ ਦੀ ਬੀਦੀਪ ਅਤੇ ਉਸਦੇ ਪੁੱਤਰ ਦਮਨ ਔਜਲਾ ਨੇ ਕਤਲ ਕੀਤਾ। ਕੁਲਦੀਪ ਸਿੰਘ ਨੂੰ ਪੁਲਿਸ ਨੇ ਫੜ ਲਿਆ ਸੀ। ਮੁੱਖ ਮੁਲਜ਼ਮ ਦਮਨ ਔਜਲਾ ਫਰਾਰ ਹੈ। ਇੱਕ ਮਹੀਨੇ ਤੋਂ ਪੁਲਿਸ ਲਾਰੇ ਲਗਾਈ ਸੀ। ਇਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਜ਼ਿਆਦਾਤਰ ਭਾਰ ਹੋਣ ਕਾਰਨ ਦੋ ਕਿਲੋ ਹੈਰੋਇਨ ਸਣੇ ਪਾਕਿਸਤਾਨ ਡਰੋਨ ਸਰਹੱਦ ਨੇੜੇ ਹਾਦਸਾਗ੍ਰਸਤ ਹੋ ਚੁੱਕਿਆ ਹੈ। ਬੀ ਐਸ ਐਫ ਨੇ ਕਬਜ਼ੇ ਵਿੱਚ ਲੈ ਲਈ ਹੈ ਜੀ ਹੈਰੋਇਨ। ਉਸ ਤੋਂ ਬਾਅਦ ਅਗਲੀ ਵੱਡੀ ਹੈ ਜੀ, ਵਿਦੇਸ਼ੀ ਸਿਗਰਟਾਂ ਦੀ ਖੇਪ ਸਣੇ ਦੋ ਮੁਸਾਫਰ ਗ੍ਰਿਫਤਾਰ ਨੇ। ਇੰਡੀਗੋ ਦੀ ਫਲਾਈਟ ਰਾਹੀਂ ਸ਼ਾਰਜਾਹ ਤੋਂ ਲਿਆਂਦੀ ਹੈ ਜੀ ਖੇਪ। ਕਸਟਮ ਵਿਭਾਗ ਦੀ ਟੀਮ ਨੇ ਮੰਗਲਵਾਰ ਦੁਪਹਿਰ ਨੂੰ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਟੈਕਸ ਚੋਰੀ ਕਰਨ ਦੇ ਵਿਦੇਸ਼ੀ ਸਿਗਰਟਾਂ ਵੇਚਣ ਵਾਲੇ ਇੱਕ ਗਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਵਿਭਾਗ ਦੀ ਚੁਰੰਜਾ ਦਿਨਾਂ ਵਿੱਚ ਇਹ ਦੂਜੀ ਵੱਡੀ ਕਾਰਵਾਈ ਹੈ। ਇਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਰਾਹੁਲ ਗਾਂਧੀ ਨੇ ਮੋਚੀ ਨੂੰ ਸਿਲਾਈ ਮਸ਼ੀਨ ਤੋਹਫੇ ਵਜੋਂ ਦਿੱਤੀ ਹੈ। ਮੋਚੀ ਤੋਂ ਚੱਪਲਾਂ ਦੀ ਕਰਵਾਈ ਸੀ ਜੀ ਮੁਰੰਮਤ। ਰਾਹੁਲ ਗਾਂਧੀ ਛੱਬੀ ਜੁਲਾਈ ਨੂੰ ਯੂਪੀ ਦੇ ਸੁਲਤਾਨਪੁਰ ਗਏ ਸਨ। ਇੱਥੇ ਉਹ ਰਸਤੇ 'ਚ ਇੱਕ ਮੋਚੀ ਦੀ ਦੁਕਾਨ ਤੇ ਰੁਕਿਆ, ਆਪਣੀ ਚੱਪਲਾਂ ਜੁੱਤੀਆਂ ਦੀ ਮੁਰੰਮਤ ਕਰਵਾਈ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਐਨ ਆਰ ਆਈ ਪਰਿਵਾਰ ਨਾਲ ਹਰਿਆਣਾ 'ਚ ਵਾਪਰੀ ਹੈ ਜੀ ਹਮਲੇ ਬਾਰੇ ਜ਼ੀਰੋ ਐਫ ਆਈ ਆਰ ਦਰਜ। ਪੰਜਾਬ ਸਰਕਾਰ ਦੇਵੇਗੀ ਜੀ ਡਰਾਈਵਰ ਨੂੰ ਇੱਕ ਲੱਖ ਦਾ ਇਨਾਮ, ਬਹਾਦਰੀ ਪੁਰਸਕਾਰ। ਪੰਜਾਬ ਦੇ ਪ੍ਰਵਾਸੀ ਭਾਰਤੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਯਤਨਾਂ ਨਾਲ ਪਿੰਡ ਚਿਮਨੇਵਾਲਾ ਜ਼ਿਲ੍ਹਾ ਫਾਜ਼ਿਲਕਾ ਦੇ ਐਨ ਆਰ ਆਈ ਪਰਿਵਾਰ ਸੁਖਵਿੰਦਰ ਕੌਰ ਅਤੇ ਬੂਟਾ ਸਿੰਘ ਦੇ ਬੀਤੀ ਦਿਨੀ ਹਰਿਆਣਾ ਸੂਬੇ ਦੇ ਰੋਹਤਕ ਵਿਖੇ ਵਾਪਰੀ ਹਮਲੇ ਘਟਨਾ ਕਰਕੇ ਜਿਹੜੀ ਜ਼ੀਰੋ ਐਫ ਆਈ ਆਰ ਦਰਜ ਕਰ ਲਈ ਹੈ ਜੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਗਲਤ ਤਰੀਕੇ ਨਾਲ ਪੈਨਸ਼ਨ ਲੈਣ ਵਾਲਿਆਂ ਤੋਂ ਵਸੂਲੇ ਜਾਣਗੇ ਇੱਕ ਪੁਆਇੰਟ ਬਾਹਠ ਕਰੋੜ ਰੁਪਏ। ਸਮਾਜਿਕ ਸੁਰੱਖਿਆ ਵਿਭਾਗ ਨੇ ਡਿਪਟੀ ਕਮਿਸ਼ਨਰਾਂ ਨੂੰ ਲਿਖਿਆ ਜੀ ਪੱਤਰ। ਪੰਜਾਬ ਸਰਕਾਰ ਸੰਨ ਦੋ ਹਜ਼ਾਰ ਚੌਦਾਂ ਵਿੱਚ ਸੱਤਰ ਹਜ਼ਾਰ ਇੱਕ ਸੌ ਸੈਂਤੀ ਪਰਿਵਾਰਾਂ ਵੱਲੋਂ ਇੱਕ ਸੌ ਬਾਹਠ ਕਰੋੜ ਰੁਪਏ ਦੀ ਬੁਢਾਪਾ ਪੈਨਸ਼ਨ ਗਲਤ ਤਰੀਕੇ ਨਾਲ ਲੈਣ ਮਾਮਲੇ ਵਿੱਚ ਰਿਕਵਰੀ ਪ੍ਰਕਿਰਿਆ ਸ਼ੁਰੂ ਕਰਨ ਦੀ ਤਿਆਰੀ ਕਰ ਰਹੀ ਹੈ। ਸਮਾਜਿਕ ਸੁਰੱਖਿਆ ਵਿਭਾਗ ਨੇ ਇਸ ਸੰਬੰਧੀ ਡਿਪਟੀ ਕਮਿਸ਼ਨਰਾਂ ਨੂੰ ਪੱਤਰ ਲਿਖ ਕੇ ਇਸ ਫੰਡ ਦੀ ਵਸੂਲੀ ਦੀ ਸੰਭਾਵਨਾਵਾਂ ਤਲਾਸ਼ਣ ਲਈ ਵੀ ਕਹਿ ਦਿੱਤਾ ਹੈ। ਇਸ ਮਾਮਲੇ ਵਿੱਚ ਕਾਂਗਰਸ ਸਰਕਾਰ ਦੇ ਕਾਰਜਕਾਲ ਦੌਰਾਨ ਆਇਆ ਸੀ। ਵਿਭਾਗ ਵੱਲੋਂ ਕੀਤੀ ਗਈ ਜਾਂਚ ਵਿੱਚ ਸਾਹਮਣੇ ਆਇਆ ਕਿ ਸੱਤਰ ਹਜ਼ਾਰ ਇੱਕ ਸੌ ਸੈਂਤੀ ਲੋਕਾਂ ਦੀ ਮੌਤ ਹੋਣ ਦੇ ਬਾਵਜੂਦ ਉਹਨਾਂ ਦੇ ਪਰਿਵਾਰ ਨੂੰ ਬੁਢਾਪਾ ਪੈਨਸ਼ਨ ਮਿਲਦੀ ਰਹੀ ਹੈ। ਇਹ ਮਾਮਲਾ ਇੱਕ ਵਾਰ ਫਿਰ ਤੋਂ ਉਸ ਸਮੇਂ ਆਇਆ ਜਦੋਂ ਪਿਛਲੇ ਮਹੀਨੇ ਸਮਾਜਿਕ ਸੁਰੱਖਿਆ ਵਿਭਾਗ ਵੱਲੋਂ ਬੁਢਾਪਾ ਪੈਨਸ਼ਨ ਸੰਬੰਧੀ ਨਵੀਂ ਜਾਂਚ ਕੀਤੀ ਗਈ। ਜਾਂਚ ਵਿੱਚ ਪਾਇਆ ਗਿਆ ਹੈ ਕਿ ਇੱਕ ਪੁਆਇੰਟ ਛੇ ਲੱਖ ਪੈਨਸ਼ਨਰਾਂ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਚਾਰ ਸੌ ਛਿਹੱਤਰ ਐਨ ਆਰ ਆਈ ਪੈਨਸ਼ਨ ਦਾ ਲਾਭ ਲੈ ਰਹੇ ਨੇ। ਪੰਜ ਸੌ ਚੁਹੱਤਰ ਲੋਕ ਸਰਕਾਰੀ ਪੈਨਸ਼ਨ ਹੋਣ ਦੇ ਬਾਵਜੂਦ ਬੁਢਾਪਾ ਪੈਨਸ਼ਨ ਦਾ ਲਾਭ ਲੈ ਰਹੇ ਸੀ। ਵਿਭਾਗ ਨੇ ਇਹਨਾਂ ਲਾਭਪਾਤਰੀਆਂ ਤੋਂ ਚੁਤਾਲੀ ਪੁਆਇੰਟ ਚੌਂਤੀ ਕਰੋੜ ਰੁਪਏ ਦੀ ਵਸੂਲੀ ਕੀਤੀ ਹੈ। ਇਹ ਜਾਣਕਾਰੀ ਸਮਾਜਿਕ ਸੁਰੱਖਿਆ ਨਿਆਂ ਮੰਤਰੀ ਡਾਕਟਰ ਬਲਜੀਤ ਕੌਰ ਨੇ ਦਿੱਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਰਾਂ ਵਿੱਚ ਸਾਹਮਣੇ ਆਏ ਬੁਢਾਪਾ ਪੈਨਸ਼ਨ ਨੂੰ ਗਲਤ ਤਰੀਕੇ ਨਾਲ ਲੈਣ ਦੇ ਮਾਮਲੇ ਵਿੱਚ ਹੁਣ ਵਿਭਾਗ ਵੱਲੋਂ ਰਿਕਵਰੀ ਕੀਤੀ ਜਾ ਰਹੀ ਹੈ ਜੀ। ਤੇ ਤੁਹਾਨੂੰ ਦੱਸਣਾ ਚਾਹੁੰਦੇ ਜੀ, ਇਹ ਕਾਰਵਾਈ ਸਿਰਫ ਪਹਿਲਾਂ ਦੋ ਹਜ਼ਾਰ ਸਤਾਰਾਂ ਵੇਲੇ ਜਦੋਂ ਬਜ਼ੁਰਗਾਂ ਦੀ ਮੌਤ ਹੋ ਚੁੱਕੀ ਸੀ, ਜਦੋਂ ਕਿ ਪਰਿਵਾਰਕ ਮੈਂਬਰ ਉਹਨਾਂ ਦੀ ਜਿਹੜੀ ਪੈਨਸ਼ਨ ਲੈ ਰਹੇ ਸੀ, ਇਹ ਸਿਰਫ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ। ਜੇ ਤੁਹਾਡੀ ਪੈਨਸ਼ਨ ਹਾਲੇ ਤੱਕ ਚੱਲ ਰਹੀ ਹੈ ਤਾਂ ਤੁਹਾਨੂੰ ਕੋਈ ਲੋੜ ਨਹੀਂ ਹੈ ਪੈਨਸ਼ਨ ਦੀ, ਤੁਹਾਡੀ ਪੈਨਸ਼ਨ ਹੈ ਜਿਹੜੀ ਆਉਂਦੀ ਰਹੇਗੀ ਤੇ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਡਰ ਨਹੀਂ ਹੈ। ਇਹ ਡਰ ਸਿਰਫ ਉਹਨਾਂ ਨੂੰ ਹੈ ਜਿਨ੍ਹਾਂ ਦੇ ਬਜ਼ੁਰਗ ਦੀ ਮੌਤ ਹੋ ਚੁੱਕੀ ਤੇ ਪੈਨਸ਼ਨ ਆ ਰਹੀ ਸੀ। ਬਾਕੀ ਤੁਹਾਡੀ ਮਹੀਨਾਵਾਰ ਹੈ ਜਿਹੜੀ ਪੈਨਸ਼ਨ ਆਉਂਦੀ ਰਹੇਗੀ। ਤੇ ਹੁਣ ਕਿੰਨੀ ਕਿੰਨੀ ਪੈਨਸ਼ਨ ਆਈ ਹੈ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।